ਆਇਆ ਫਤਿਹ, ਤੇਰੇ ਸਿਰ ਬਾਅਦ ਅੱਜ ਮੈंने ਫਤਿਹ ਪਹਿਲਾਂ ਠਾ ਲਿਆ ਸੱਜਰੇ। ਭਈ ਉੱਠਦੇ ਨਹੀਂ, ਅੱਖਾਂ ਤੇ ਪਾਣੀ ਮਾਰ ਕਹਿੰਦਾ ਪਹਿਲਾਂ ਮੇਰੇ, ਮੈਂ ਫੇਰ ਉੱਠੂੰਗਾ। ਪਹਿਲਾਂ ਓਨਾ ਚਿਰ ਮੈਂ ਉੱਠਦਾ ਨਹੀਂ ਹੈਗਾ। ਗੁਰਲੀਨ
ਕਿਉਂ ਬੇਹੋਸ਼ ਹੋ ਗਿਆ ਸੀ ਫਤਿਹ ਤੂੰ?
ਮੈਨੂੰ ਨੀਂਦ ਆ ਰਹੀ ਸੀ।
ਨੀਂਦ ਆ ਰਹੀ ਸੀ।
6 ਵਜੇ ਦਾ ਉੱਠਦੇ ਆ।
ਹਾਂ, 7 ਵਜੇ ਉੱਠਿਆ ਫਿਰ ਇਹ 7 ਵਜੇ।
7 ਵਜੇ। ਹੋਰ।
ਗਲੀਨ ਠਾ ਲਈ ਮਾਂ, ਗਲੀਨ ਲੈ ਪੜ ਲੈ ਹਨਾ, ਇਹਨੂੰ ਚਾਹ ਲਿਆ ਦੇ। ਗਲੀਨ ਦੇਖੀ ਲੈ ਕੇ ਬੁੱਕ ਆਏ ਸੌਂਗੀ।
ਰਾਤ ਪਤਾ ਕਿਵੇਂ? ਰਾਤ ਵੀ ਨਹੀਂ ਸੌਂ ਗਏ ਸੀ, ਬੁੱਕਾਂ ਮੂਹਰੇ ਪਈਆਂ ਇਹਨਾਂ ਦੇ, ਸੁੱਤੇ ਪਏ।
ਹਾਂ, ਇਹ ਐਂ ਕਰਦੇ ਨੇ ਉਹ ਵੀ ਸਵੇਰੇ ਫਿਰ ਮੈਂ ਠਾਲ ਠਾਲ 5 ਵਜੇ ਮਿੰਟਾਂ ਬਾਅਦ।
ਆ ਬਾਂਦਰੀ ਜ਼ਿਆਦੇ।
ਤੈਨੂੰ ਦੋ ਅੱਖਰ ਨਹੀਂ ਆਏ ਹੋਣੇ, ਸੌ ਜਾਂਦੀ ਸੀ ਨਾ।
ਇੱਕ ਅਰਜੀ ਯਾਦ ਵੀ ਹੋ ਗਈ ਮੇਰੇ।
ਅੱਜ ਪਤਾ ਕਿਹੜੀ ਯਾਦ ਕਰੀ ਹੈਗੀ? ਤੇਰੀ ਬਠਿੰਡੇ ਡਿਊਟੀ ਕਰਦੀ ਹੈ ਇਹ।
ਨਾ, ਉਹ ਦੂਸਰੀ ਫੀਸ ਮਾਫੀ।
ਬਠਿੰਡੇ ਮੇਰੇ ਨੇੜੇ ਤੇੜੇ ਲਾਤੀ, ਐਡੀ ਦੂਰ ਲਾਈ ਹੈਗੀ ਬੌਲੀ।
ਕਹਿੰਦੀ ਫਿਰ ਪਤਾ ਕੀ ਹੈਗਾ, ਅਸੀਂ ਲਿਖਾਂਗੇ, ਕਹਿੰਦੀ ਇੱਕ ਕਹਿੰਦੀ ਅਰਜੀ ਇਹ
ਬਠਿੰਡੇ ਨਹੀਂ,
ਹੋਰ ਕਿੱਥੇ?
ਲਿਖਦੇ ਨੇਗੇ ਆਪਾਂ ਵੀ ਸਾਡਾ ਉੱਥੇ ਇੱਕ ਪਲਾਟ ਪੁਲਿਸ ਲਾਈਨ ਆ ਗਈ ਪਟਿਆਲੇ, ਉੱਥੇ ਮੇਰੇ ਡੈਡੀ ਦੀ ਬਦਲੀ ਹੋ ਗਈ ਹੈ ਪਠਾਨਕੋਟ, ਨਹੀਂ
ਪਠਾਨਕੋਟ।
ਹਾਏ,
ਪਲਾਟ ਲਵੇ।
ਪੱਠੀਆਂ ਪੁੱਠੀਆਂ ਇਹਨਾਂ ਨੂੰ ਅਰਜ਼ੀਆਂ ਸਿਖਾਈ ਜਾਂਦੇ, ਕੋਈ ਚੱਜ ਦੀ ਅਰਜ਼ੀ ਸਿਖਾ ਦੇ।
ਮੈਂ ਥੋੜੀ ਸਿਖਾਈ ਆਪ ਹੀ ਲੱਗੀ ਹੋਈ।
ਚੱਲ
ਤੁਸੀਂ ਸਿਖਾਇਆ ਸੀ ਵੀ ਨਾ ਪੁੱਤ, ਪਟਿਆਲੇ ਲਿਆ, ਪਟਿਆਲੇ।
ਮੈਂ ਪਟਿਆਲੇ ਬਦਲੀ ਕਰਾ ਦੇ, ਉੱਧਰ ਨਾ ਕਰਾ ਐਡੀ ਦੂਰ।
ਡੰਗਰ। ਗਾਇਸ ਦੇਖ ਲਓ, ਮੇਰੀ ਬਦਲੀ ਜਿਹੜੀ ਹੈ ਕਿ ਐਡੀ ਦੂਰ ਕਰਵਾ ਰਹੇ ਨੇ ਕਿ ਨੇੜੇ ਤੇੜੇ ਨਹੀਂ ਕਰਵਾ ਰਹੇ ਹੈਗੇ, ਸਿੱਧੀ ਜਾ ਕੇ ਪਠਾਨਕੋਟ ਕਰਾ ਤੀ ਆ ਸਾਡੀ ਕੁੜੀ ਨੇ, ਬੌਲੀ ਕੁੜੀ ਨੇ ਤਾਂ।
ਹਾਂ, ਪਠਾਨਕੋਟ ਕਰਾ
ਖਵਾ ਕੇ
ਤੂੰ ਨੇੜੇ ਤੇੜੇ ਕਰਾ ਦਿੰਦੀ।
ਇਹਨੂੰ ਮੈਂ ਕਿਹਾ ਵੀ, ਮੈਂ ਇਹਨੂੰ ਕਿਹਾ ਮੈਂ ਪਟਿਆਲੇ ਲਿਆ।
ਫਿਰ ਮਮ ਕਹਿੰਦੇ, ਅਰੇ ਗੁੱਡ ਬੇਟਾ, ਬਹੁਤ ਅੱਛੇ ਅੱਛੇ, ਐਸੀ ਪੜਾ ਕਰੋ।
ਸੁਣ ਲਓ ਇਹਨਾਂ ਦੀਆਂ, ਇਹ ਜਿਹੇ ਪੇਪਰਾਂ 'ਚ ਲਿਖ ਕੇ ਉਹ ਵੀ ਪੇਪਰਾਂ 'ਚ ਵੀ ਅਗਲੇ ਹੱਸ ਹੱਸ ਕੇ ਦੂਰ ਹੋ ਜਾਣਗੇ।
ਫਿਰ ਮੈਨੂੰ ਤਾਂ ਗੁੱਡ ਕਹਿਣਾ ਹੀ ਸੀ ਜਦੋਂ ਇਹੋ ਜਿਹਾ ਕੁਛ ਕਰਦੀ ਹੈ।
ਪਾਗਲ। ਚੱਲ ਆ ਜਾ ਬਾਹਰ ਨਿਕਲਿਆ ਹੁਣ। ਹਾਂਜੀ, ਤੇਰਾ ਵੀ ਰਹਿ ਗਿਆ ਕੁਛ?
ਸਤਿ ਸ਼੍ਰੀ ਅਕਾਲ।
ਓ ਹੋ ਹੋ, ਸਤਿ ਸ਼੍ਰੀ ਅਕਾਲ ਤਾਂ ਰਹਿ ਗਈ ਸੀਗੀ ਇਹਦੀ।
ਸਤਿ ਸ਼੍ਰੀ ਅਕਾਲ ਰਹਿ ਗਈ ਸੀ ਫਤਿਹ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੱਚੇ ਲੋਕ। ਹਾਂ, ਤੇਰੀ ਵੀ ਸਤਿ ਸ਼੍ਰੀ ਅਕਾਲ ਆ। ਸਤਿ ਸ਼੍ਰੀ ਅਕਾਲ। ਇਹ ਸਤਿ ਸ਼੍ਰੀ ਅਕਾਲ ਇਹੀ ਜਿਹੀ ਹੁੰਦੀ ਹੈਗੀ। ਚਲੋ ਜੀ ਗਾਇਸ, ਮੈਂ ਆਪਣਾ ਹੁਣ ਰੈਡੀ ਹੋਣਾ ਗਾ ਡਿਊਟੀ ਜਾਣ ਵਾਸਤੇ ਤੇ ਬੱਚੇ ਵੀ ਆਪਣਾ ਰੈਡੀ ਹੋ ਰਹੇ ਨੇ ਸਕੂਲ ਜਾਣ ਵਾਸਤੇ। ਤੇ ਫਿਰ ਡਿਊਟੀ ਤੋਂ ਵਾਪਸ ਆ ਕੇ ਫਿਰ ਤੁਹਾਨੂੰ ਮਿਲਦੇ ਹੈਗੇ। ਹਾਲੇ ਰੋਟੀ ਰੂਟੀ ਖਾ ਕੇ ਮੈਂ ਤਿਆਰ ਹੋ ਕੇ,
ਆਈ ਕੁਛ।
ਹਾਲੇ ਰੋਟੀ ਰੂਟੀ ਖਾਣੀ ਹੈਗੀ, ਇਹਨਾਂ ਨੇ ਵੀ ਆਪਣੀ ਰੋਟੀ ਪੈਕ ਕਰਨੀ ਹੈਗੀ ਤੇ ਟਿਫਨ ਪੈਕ ਕਰਨੇ ਨੇ ਸਾਰਿਆਂ ਨੇ ਆਪੋ ਆਪਣੇ, ਹਨਾ।
ਹਾਂ, ਆਪੋ ਆਪਣੇ ਕੰਮੀ ਲੱਗੇ।
ਆ ਮੇਰੇ ਚਿੜਾ ਬਣਾ ਰਹੇ ਸੀਗੇ ਬੈਠੇ, ਕੀ ਚਿੜਾ ਬਣਾ ਰਹੇ ਸੀ? ਚੱਲ ਦੱਸ। ਹੈ
ਯਾਰ ਅੱਡੀ ਅੱਡੀ ਅੱਖਾਂ ਖੋਲ ਲੈ ਗਾਇਸ, ਚਲੋ ਹੁਣ ਆਪਾਂ ਕਰਦੇ
ਹਾਂ, ਜਦ ਮੈਂ ਨਹੀਂ ਕਰ ਲੈਂਦਾ ਐ ਵੱਡੀ ਵੱਡੀ ਅੱਖਾਂ, ਉਵੇਂ ਉਵੇਂ ਚਿੜਾ ਬਣਾ ਰਹੀ ਸੀਗੀ। ਤੁਸੀਂ ਕਿਵੇਂ ਕਰਦੀ ਸੀ?
ਕਿਵੇਂ ਕਹਿ ਰਿਹਾ ਹੁੰਦਾ ਜੀ?
ਐਵੇਂ।
ਹਾਂ, ਮੈਂ ਤੂੰ ਨਹੀਂ ਕਰਦੀ ਸੀਗੀ
ਕੀ ਬੋਲਦਾ ਹੁੰਦਾ? ਕਿਵੇਂ ਕਹਿੰਦਾ ਹੁੰਦਾ?
ਗਾਇਸ ਦੇਖੋ, ਅਸੀਂ ਹੁਣ ਐਵੇਂ ਕਰਾਂਗੇ, ਐਵੇਂ ਕਰਾਂਗੇ, ਫਿਰ ਕਹਿੰਦੇ ਐਵੇਂ ਕਰਾਂਗੇ, ਐਵੇਂ ਕਰਾਂਗੇ, ਫਿਰ ਨੀਚੇ ਕਰ ਲੈਂਦੇ, ਫਿਰ ਉੱਪਰ ਕਹਿੰਦੇ ਐਵੇਂ ਕਰਾਂਗੇ, ਐਵੇਂ ਕਰਾਂਗੇ।
ਪੂਰੀ। ਉਹ ਮਿਕਰੀ ਦਾ ਐ ਕਰਦੀ ਹੈਗੀ। ਆਪ ਤੂੰ ਕਿਵੇਂ ਕਰਦੀ ਹੁੰਦੀ ਆ? ਅੱਛਾ ਬਹਿਨਾ ਹੈ ਅੱਜ ਨਾ ਗਾਇਸ ਫਿਰ ਵਿੱਚ ਐ ਕਰ ਦੂਗੀ।
ਐਂਡ ਕਰ ਦੂਗੀ।
ਆ ਦੇਖੋ ਲੱਗੀ, ਉਹ ਲੱਗੀ।
ਇਧਰ ਹੱਸ ਰਹੀ ਆ ਨਾ ਕਿ ਬੋਲ ਰਹੀ ਆ।
ਆ ਦੇ ਬੱਚੇ ਬੋਲ ਰਹੀ ਹੁਣ, ਬੋਲੀ ਚੰਗਾ ਕੁਛ।
ਦੇਖੀ ਖਾ ਖਾ ਕੇ ਲਿਫਾਫੇ ਦੇ ਪਿੱਛੇ ਕਿਵੇਂ ਲਾਏ ਹੋਏ ਨੇ।
ਹਾਂ, ਉਹ ਦੇਖ ਲੈ ਰੂੜੀ।
ਰੂੜੀ ਕਿੱਥੇ ਦਿਖਾਇਓ? ਇੱਥੇ ਦਾ ਲਫਾਫਾ।
ਡਸਟਬਿਨ ਚ ਨਹੀਂ ਇਹ ਜਾਂਦਾ ਹੈਗਾ, ਦੋ ਲਿਫਾਫੇ
ਫੇਰ ਡਸਟਬਿਨ ਚ ਪਾਇਆ ਕਰ ਪੁੱਤ।
ਇਹ ਡਸਟਬਿਨ ਦੇ ਨਹੀਂ, ਸਾਡੇ ਢਿੱਡ ਦੇ ਅੰਦਰ ਜਾ।
ਆ ਪਾ ਦੇ ਲਿਫਾਫਾ, ਦੇ ਢਿੱਡ ਚ ਪਾ ਦੇ, ਪਾ ਦੇ ਇਹਦੇ ਢਿੱਡ ਚ ਲਿਫਾਫਾ।
ਢਿੱਡ ਦੇ ਅੰਦਰ ਜਾਊਗਾ। ਹਾਂ, ਢਿੱਡ ਚ ਜਾਊ।
ਆਲੇ ਖਾ ਲਾ।
ਖਾਲਾ ਲਿਫਾਫਾ ਖਾਲਾ, ਇਹੀ
ਨਹੀਂ
ਖਾ ਲੈ।
ਰਹਿ ਗਏ ਤਹੀਂ ਕਹਿ ਕਹਿੰਦੇ ਸਾਡੇ ਢਿੱਡ ਚ ਜਾਊ ਇਹ।
ਖਾਣਾ। ਹਾਂ, ਮੈਂ ਖਾ ਲਾ ਗਿਆ ਮੈਂ।
ਹਾਂ, ਢਿੱਡ ਚ ਪਾ ਲਾ।
ਬੇਵਕੂਫ ਟੂਥਪੇਸਟ ਬੱਚਾ।
ਜੋ ਬਾਬਾ
ਚੱਲ ਹੋਰ ਉਹ ਤਿਆਰ, ਮੈਂ ਵੀ ਤਿਆਰ ਹੋਣਾ, ਪੱਗ ਬੰਨ੍ਹ ਦਾਂਗਾ ਅੱਜ ਤਾਂ ਆਪਣੀ।
ਪੱਗ ਬੰਨੋਗੇ?
ਬਾਏ ਬਾਏ, ਜਾਓ ਫਤਿਹ,
ਉਹ ਭੱਗ ਗਿਆ।
ਜਾਓ ਤੁਸੀਂ ਵੀ ਜਾਓ।
ਰੌਕਸੀ ਨੂੰ ਬਾਏ।
ਰੌਕਸੀ ਵੀ ਬਾਏ ਕਰਨ ਆਈ ਹੈ ਤੈਨੂੰ ਆਦੇ।
ਬਾਏ ਰੌਕਸੀ।
ਜਾਓ ਭਾਜੋ। ਤੈਨੂੰ ਨਹੀਂ ਕਿਹਾ ਰੌਕਸੀ, ਤੂੰ ਤਾਂ ਆ ਜਾ ਅੰਦਰ, ਆਇਆ ਭੱਜ, ਚੱਲ ਅੰਦਰ। ਚਲੋ ਜੀ ਗਾਇਸ, ਬੱਚੇ ਆਪਣਾ ਚੱਲ ਗਏ ਨੇ ਸਕੂਲ ਤੇ ਮੈਂ ਵੀ ਆਪਣਾ ਰੈਡੀ ਹੋ ਗਿਆ, ਬਸ ਹੁਣ ਰੋਟੀ ਖਾਣਾ ਗਾ। ਰੋਟੀ ਖਾ ਕੇ ਚੱਲਦਾ। ਦੇਖਦੇ ਹਾਂ ਅੱਜ ਕੀ ਬਣਿਆਗਾ। ਕੀ ਬਣਾਇਆ ਜੀ ਅੱਜ ਦਾਲ ਸਬਜ਼ੀ?
ਮੂਲੀ ਵਾਲੇ ਪਰੌਂਠੇ।
ਮੂਲੀ ਵਾਲੇ ਪਰੌਂਠੇ।
ਹਾਂ, ਜਿਹੜੀਆਂ ਪਏ ਨੇ।
ਵਾਓ, ਦੇਖੋ ਗਾਇਸ, ਮੂਲੀ ਵਾਲੇ ਪਰੌਂਠੇ ਬਣੇ ਨੇ ਅੱਜ। ਫੇਰ ਫਤਿਹ ਵੀ ਖਾ ਕੇ ਗਏ ਨੇ।
ਨਾ, ਉਹ ਤਾਂ ਲੈ ਕੇ ਗਿਆ ਫਤਿਹ, ਕਹਿੰਦਾ ਮੈਂ ਦੋ ਪਾ ਦੇ ਮੰਮਾ। ਕੈਮਰੇ ਨੂੰ ਬੱਸ ਲਗਾ ਦੀ, ਬੈਨ ਲਗਾ, ਕੈਮਰੇ ਨੂੰ ਬੈਨ ਲਗਾ ਕੇ ਹਾਂ ਲਗਾ ਸੀ।
ਆਏ ਹਾਏ ਹਾਏ, ਲਾਂਗੀ। ਚਲ ਵਧੀਆ,
ਅੰਦਰ ਖੜਿਆ ਬੈਠਾ ਹੈ, ਇਹਨਾਂ ਦਾ ਰੋਜ਼ ਦੇ ਕੰਮ ਹੈ।
ਬਹੁਤ ਲੇਟ ਕਰ ਦਿੰਦੇ ਨੇ
ਤੁਸੀਂ ਸਕੂਲ ਜਾਣਾ।
ਸਹੀ ਗੱਲ ਆ, ਸਕੂਲ ਵਾਲੀ ਬੱਸ ਲੰਘ ਜੇ ਕਿਤੇ ਮੇਰੀ ਵੀ।
ਹਾਂ, ਔਖਾ ਬੜਾ ਹੈਗਾ ਬਈ।
ਓਹੋ,
ਓਹੋ,
ਨੂਨ ਡੋਲਤਾ ਪੈਰਾਂ ਤੇ ਬੂਟਾਂ 'ਚ। ਚਲੋ ਜੀ ਠੀਕ ਹੈ ਗਾਇਸ, ਹੁਣ ਮੈਂ ਆਪਣਾ ਰੋਟੀ ਰੂਟੀ ਖਾ ਕੇ ਚੱਲਦਾ ਹਾਂ ਤੇ ਫਿਰ ਤੁਹਾਨੂੰ ਵਾਪਸ ਆ ਕੇ ਮਿਲੂ ਡਿਊਟੀ ਤੋਂ।
ਹੈਲੋ।
ਆ ਗਏ ਜੀ, ਆ ਗਏ।
ਐਸੇ ਹੋ ਸਮਾਨ ਸਾਂਭਲਾ, ਇੱਕ ਆ ਵੀ ਸਾਂਭੋ ਜੀ।
ਠੀਕ ਹੈ।
ਅੱਛਾ, ਕੌਣ ਸਾ ਕੰਮ ਲਾ ਦਿਆ ਕਰੋ।
ਯੈਸ, ਦੋਨੋਂ ਚੀਜ਼ ਸਾਂਭੋ। ਦੇਖੋ ਹੁਣ ਇਹ ਤਾਂ ਫਿਰ ਫਰਜ਼ ਬਣਦਾ ਤੁਹਾਡਾ।
ਮੇਰਾ ਥੋੜਾ ਸਮਾਨ ਲਿਆਉਣ ਦਾ ਫਰਜ਼ ਬਣਦਾ, ਮੇਰਾ ਸਾਂਭਣ ਦਾ ਫਰਜ਼ ਬਣਦਾ।
ਯੈਸ ਯੈਸ, ਤੂੰ ਖੇਡਦਾ ਫਿਰਦਾ ਗਾ ਫਤਿਹ।
ਦੇਖੋ ਗਾਇਸ, ਮੇਰੇ ਵਾਸਤੇ ਨਿੰਬੂ ਲੈ ਕੇ ਆਏ।
ਆ ਤੂੰ ਅੱਜ ਤੋਤਾ ਬਣਿਆ ਫਿਰਦਾ।
ਹਾਂਜੀ। ਮੈਂ ਤੋਤਾ ਹੀ ਨਹੀਂ।
ਆ ਦੇਖ, ਤੋਤੇ ਵਰਗਾ, ਪੈਰਟ ਵਰਗਾ ਹੀ ਆ, ਉੱਪਰ ਚੋਂਚ ਰੈੱਡ ਰੈੱਡ ਚੋਂਚ ਤੇਰੀ।
ਪੈਰਿਟ ਪੈਰਿਟ।
ਓਏ
ਉਹ ਦੇਖੀ ਲੈ,
ਉਹ ਮਾਰੇ ਉਹ ਮਾਰੇ ਟੈਨਸ਼ਨ
ਓਏ
ਬਸ ਬਸ।
ਨਾ, ਬਸ ਫੇਰ ਨਾ ਮਾਰ। ਦੇਖੋ ਜੀ, ਇਹ ਬੰਦਾ ਹੁਣ ਗੋਲ ਗੱਪਿਆਂ ਦੀ ਤਿਆਰੀ ਕਰ ਰਿਹਾ। ਆਉਣ ਸਾਰ ਸ਼ਾਮ ਨੂੰ ਗੋਲ ਗੱਪੇ।
ਹੋਰ ਹੁਣ ਡਿਊਟੀ ਤੋਂ ਆਉਣ ਸਾਰ ਨੂੰ ਆ ਕੰਮ ਕਰਨ ਵਾਲਾ ਪੈ ਗਿਆ।
ਮੈਂ ਤਾਂ ਕਿਹਾ ਨਹੀਂ ਹੈਗਾ ਖਾਣ, ਜੀਭ ਜੀਭ ਕਿਹਦੀ ਉਹ ਕਰ ਰਹੀ ਹੈ।
ਜੀ ਕਰ ਰਿਹਾ ਸੀ ਮੇਰਾ, ਜੀ ਕਰ ਰਿਹਾ ਸੀ ਖਾਣ ਨੂੰ,
ਜੇ ਕਰਿਓ
ਹਾਂ,
ਤਾਂ ਕਰਕੇ।
ਮੂੰਹ ਨੀਚੇ, ਮੂੰਹ ਨੀਚੇ ਨਾ ਕਰੋ।
ਕੀ ਹੋ ਗਿਆ?
ਇਹਨੂੰ ਕੀ ਹੋ ਗਿਆ ਹੁਣ?
ਅਰੇ ਕੋ ਛੋਟਾ ਵੱਡਾ ਪੈਨ,
ਹਾਂ,
ਓਏ, ਕੀ ਦੇਖਣ ਆਇਆਗਾ?
ਛੋਟਾ ਵੱਡਾ ਪੈਨ।
ਆਹੀ ਦਿਖਾਉਣ ਵਾਸਤੇ ਆਇਆ ਤੂੰ ਮੈਨੂੰ ਹੈ
ਹਾਂ ਹਾਂ।
ਮਿਣ ਕੇ ਦੇਖਦਾਗਾ।
ਵੱਡਾ ਪੈਨ?
ਆ ਦੇਖੋ ਕਿੱਡਾ ਵੱਡਾ ਪੈਨ
ਇਹ ਕਿੱਥੋਂ ਲਿਆਂਦਾ ਐਡਾ ਵੱਡਾ ਪੈਨ?
ਲੈ ਆਏ 5 ਰੁਪਏ ਦਾ।
5 ਰੁਪਏ ਦਾ?
ਹਾਂ।
ਚਲੋ ਵਧੀਆ।
ਹਾਂ, ਚੌ ਚੜਿਆ ਪਿਆ ਵੀ 5 ਰੁਪਏ ਚ ਅੱਡਾ ਪੈਨ ਆ ਗਿਆ।
ਹਾਂ, ਗੋਲ ਗੱਪੇ ਕਿੰਨੇ ਖਾਏਗਾ?
ਗੋਲ ਗੱਪੇ ਬਹੁਤ ਸਾਰੇ ਬਣਾ ਦਿਓ।
ਕਿਹੜਾ ਪਾਣੀ?
ਫੇਰ ਕਹਿ ਨਹੀਂ, ਫਿਰ ਕਹਿੰਦੇ ਨੇ ਵੀ ਘਰੇ ਜਾਂਦਿਆਂ ਨੂੰ ਰੋਟੀ ਨਹੀਂ ਮਿਲਦੀ ਹੈਗੀ, ਵੀ ਜਦ ਜਿਹਨੇ ਬੰਦੇ ਨੇ ਗੋਲ ਗੱਪੇ ਖਾਣੇ ਨੇ ਉਹਨੂੰ ਰੋਟੀ ਕੀ ਕਰੂਗੀ?
ਮਿੱਠਾ ਪਾਣੀ ਬਣਾਉਂਗਾ ਤਾਂ। ਰੋਟੀ ਨਾ ਉਹ ਦੋ ਜੀ, ਗੋਲ ਗੱਪੇ ਖਵਾ ਦੋ, ਫੇਰ ਕੀ ਆ?
ਹਾਂ, ਐ ਨਹੀਂ ਹੁੰਦਾ ਜੀ।
ਜੇ ਡਿਮਾਂਡ ਗੋਲ ਗੱਪਿਆਂ ਦੀ ਆ ਤਾਂ ਗੋਲ ਗੱਪੇ ਖਵਾ ਦੋ।
ਅੱਛਾ, ਬਣਾਉਂਗੀ ਤਾਂ ਮੈਂ ਹੀ ਗੋਲ ਗੱਪੇ।
ਫੇਰ ਬਣਾਉਣ ਉਹਦੀ ਕੀ ਕਰਨਾ, ਤਲਨੇ ਹੀ ਨੇ ਇਕੱਲੇ।
ਮੈਂ ਤੁਹਾਡੀ ਹੈਲਪ ਕਰਾ ਦੂੰਗਾ।
ਉਹ ਤਾਂ ਚਾਹੇ ਤਲ ਲਿਓ ਜਾਂ ਕੁਛ ਮਰਜ਼ੀ ਨੇ।
ਕੰਮ ਦਾ ਆਹ ਹੁੰਦਾ ਜਦ ਆਹ ਜਿਹੜਾ ਮੈਂ ਕਰ ਰਿਹਾ, ਦੇਖੋ ਆਹ ਫਤਿਹ ਸੁੱਟ ਕੇ ਹੀ ਉਹ ਚ
ਆਪਾਂ ਨੂੰ ਇਮਲੀ ਉਮਲੀ ਦਾ ਪਾਣੀ ਤਾਂ ਨਹੀਂ ਬਣਾਉਣਾ ਆਉਂਦਾ ਹੈਗਾ, ਉਹ ਤੁਹਾਨੂੰ ਇਹ ਆਉਂਦਾ ਹੈਗਾ।
ਛੱਡਿਓ, ਦੋ ਹੀ ਚੀਜ਼ਾਂ ਝਾੜਿਆ ਉਹ 'ਚ ਚੰਗੀ ਤਰ੍ਹਾਂ।
ਆਹਾ।
ਇੱਧਰ ਧਰ ਲਿਆ ਇਮਲੀ ਵਾਸਤੇ ਤੇ।
ਇਹਦਾ ਬਣਾ ਰਿਹਾ ਮੈਂ ਸੌਸ।
ਹਾਂ,
ਇਹ ਬਣ ਰਹੀ ਹੈ ਕਿ ਦੇਖੋ ਆਪਣੀ ਸੌਸ, ਮਿੱਠੀ ਸੌਸ ਬਣਾ ਰਿਹਾ। ਇੱਧਰ ਮੈਂ ਇਮਲੀ ਵਾਲੀ, ਇੱਧਰ ਇਮਲੀ ਵਾਲੇ ਪਾਣੀ ਨਾਲ ਬਣਾਉਂਗਾ ਮੈਂ ਪਾਣੀ ਗੋਲ ਗੱਪਿਆਂ ਵਾਲਾ, ਠੀਕ ਹੈ? ਦੇਖਿਓ ਅਸੀਂ ਐਨ ਪੂਰੇ ਘੈਂਟ ਗੋਲ ਗੱਪੇ ਬਣਾਉਂਗਾ। ਚਲ ਹੁਣ ਮੈਂ ਬਣਾ ਕੇ ਤੁਹਾਨੂੰ ਫੇਰ ਇਹ ਦਿਖਾਉਣਾ ਗਾ, ਇਹਨੂੰ ਕਰ ਲੈਣਾ ਤੁਹਾਨੂੰ।
ਮੈਂ ਨੀ- ਅੱਛਾ, ਹਿੱਸਾ ਮੇਰਾ ਵੀ ਹੈ ਜੀ, ਫਿਰ ਐ ਨਾ ਕਹਿ ਦੋ ਵੀ ਕੱਲੇ ਨੇ ਬਣਾਏ ਨੇਗੇ, ਮੈਂ ਵੀ ਬਣਾ ਰਹੀ ਹਾਂ।
ਮੈਂ ਤਾਂ ਐ ਕੀ ਕਰਨਾਗਾ, ਇਹਨੇ ਪਤਾ ਕੁਝ ਨਹੀਂ ਕਰਨਾ, ਇਹਨੇ ਪਾ ਕੇ ਕੜਾਹੀ 'ਚ ਤੇਲ ਤੇ ਗੋਲ ਗੱਪੇ ਜਿਹੜੇ ਹੁੰਦੇ ਨੇ ਬਣੇ ਬਣਾਏ, ਉਹਨਾਂ ਨੂੰ ਬਸ ਫਰਾਈ ਕਰਨਾ ਵਿੱਚ, ਇੰਨਾ ਕੰਮ ਹੈ ਇਹਦਾ।
ਕਰਨੇ ਤਾਂ ਹੈਗੇ ਹੀ ਨੇ, ਫਿਰ ਅੱਧਾ ਕੰਮ ਮੇਰਾ, ਅੱਧਾ ਤੁਹਾਡਾ।
ਤੇਰਾ ਕਿਹੜਾ ਕੰਮ ਆ ਯਾਰ?
ਰੋਟੀ ਖਾ ਲਓ, ਮੈਂ ਤਾਂ ਹੁਣ ਲਾ ਦੇਣੀ ਆ ਰੋਟੀ।
ਮੈਂ ਤਾਂ ਖਾਣੀ ਹੋਣੀ ਰੋਟੀ, ਮੈਂ ਤਾਂ ਖਾਣੇ ਗੋਲ ਗੱਪੇ ਨੇ।
ਬਸ ਫਿਰ ਉਹੀ ਤਾਂ ਗੱਲ ਹੈਗੀ।
ਆਪਸ਼ਨ ਜ਼ਿਆਦਾ ਹੈ ਹੀ ਨਹੀਂ ਮੇਰੇ ਕੋਲ ਕੋਈ ਦੂਜੀ। ਆ ਦੇਖੋ ਗਾਇਸ, ਆਹ ਦਾ ਸੌਸ ਬਣ ਰਹੀ ਹੈ ਆਪਣੀ, ਇਧਰ ਆਲੂ ਛਿੱਲ ਰਹੇ ਹੈਗੇ, ਆਹ ਬਣ ਗਏ ਗੋਲ ਗੱਪੇ ਤੇ ਆਹ ਬਣਾ ਰਹੇ ਨੇ ਗੋਲ ਗੱਪੇ।
ਲੇਟ ਕਰਾਤਾ, 7:30 ਕਰਾਤੇ ਇਹਨਾਂ ਨੇ ਗੋਲ ਗੱਪਿਆਂ ਦੇ ਚੱਕਰ 'ਚ। ਰੋਟੀ ਲਾ ਕੇ ਮੈਂ ਕਦ ਦੀ ਵਿਹਲੀ ਹੋਈ ਸੀਗੀ, ਹੁਣ ਦੁਬਾਰਾ ਫੇਰ ਕੰਮ।
ਚਲੋ ਤੂੰ ਤਾਂ ਵਿਹਲੀ ਹੋ ਗਈ, ਅਸੀਂ ਤਾਂ ਗੋਲ ਗੱਪੇ ਹੀ ਖਾਣੇ ਸੀ। ਉਹ ਸੁੱਟਤਾ ਰੌਕਸੀ ਦਾ,
ਰੋਟੀ ਵੀ ਕਦੀ ਗੋਲ ਗੱਪੇ ਮੈਂ ਵੀ ਖਾਣੇ ਆ।
ਇਹਦਾ ਤਾਂ ਕੱਢਿਆ ਹੀ ਕਰ ਤੂੰ ਰੌਕਸੀ ਦਾ ਤਾਂ ਇੱਕ।
ਹੋਰ ਕਹਿੰਦੇ ਰੁੜੀ ਜਾਂਦੇ ਨੇਗੇ। ਭੁੱਖ ਜ਼ਿਆਦਾ ਲੱਗੀ ਹੈ ਕਿਸੇ ਬੰਦੇ ਨੂੰ, ਕਿਹਨੂੰ ਲੱਗੀ ਹੋਈ ਆ?
ਰੌਕਸੀ ਨੂੰ ਲੱਗਦੀ ਆ ਮੈਨੂੰ ਤਾਂ।
ਮੈਨੂੰ ਤੁਹਾਨੂੰ ਲੱਗਦੀ ਆ, ਤੁਸੀਂ ਦੱਸੋ।
ਦੇਖ ਲਓ ਬਥੇਰੇ ਹੋਣਗੇ,
ਇਹ
ਪਲੇਟ ਤਾਂ ਭਰ ਲਈ ਹੈਗੇ, ਚਾਰ ਬੰਦੇ ਆਪਾਂ। ਚੱਲ ਕਰ ਲਾ, ਦਹੀਂ ਵਾਲੇ ਖਾਦੇ ਜਾਣਗੇ।
ਬਸ ਆ ਗਈ, ਆ ਗਈ। ਹੋਰ ਨੂੰ ਬਹੁਤ ਹੋਣੀ ਹੈ ਫਿਰ ਹਨਾ,
ਕਰ ਲਾ ਕਰ, ਬਥੇਰੇ ਨੇ। ਚੱਲ ਕਿੰਨੇ ਕੁ?
ਚਾਰ ਪੰਜ ਕੇ ਸਿੱਟੇ ਨੇ ਤਾਂ।
ਚੱਲ ਬਥੇਰੇ ਨੇ। ਪਾਣੀ ਦਾ ਤਿਆਰ ਆ ਮੇਰਾ, ਆਹ ਦੇਖੋ ਜੱਗ ਭਰ ਲਿਆ ਪਾਣੀ ਦਾ ਤਾਂ ਕੋਲ ਕੋਲ ਕੇ। ਤੇ ਸੌਸ ਵੀ ਬਣਨ ਵਾਲੀ ਹੈ ਬਸ। ਚੱਲ ਕੱਢ ਲਿਓ ਹੁਣ, ਕੱਢ ਕੇ ਦੇਖਦੇ ਫਿਰ ਕਿਹੋ ਜਿਹੇ ਨੇ। ਆ ਜਿਹੜਾ ਡਿੱਗਿਆ ਗਾਇਸ ਗੋਲ ਗੱਪਾ, ਰੌਕਸੀ ਨੂੰ ਖਵਾ ਕੇ ਦੇਖਦੇ ਵੀ। ਰੌਕਸੀ ਗੋਲ ਗੱਪਾ ਖਾਏਂਗੀ? ਹਾਂ ਕਹਿੰਦੀ ਖਾਊਂਗੀ, ਦੇਖ ਲੈ।
ਦੇਖ ਲੈ, ਮੰਗ ਕੇ ਖਾਂਦੀ ਹੈ।
ਗੋਲ ਗੱਪਾ ਖਾਏਂਗੀ? ਗੋਲ ਗੱਪਾ ਖਾਣਾ? ਲੈ ਚੰਗਾ
ਆ ਤੁਹਾਡੇ ਖਿੰਡੀ ਜਾਂਦੇ ਨੇ, ਚੱਕੋ ਆ ਕੇ, ਰੁੜਦੇ ਫਿਰਦੇ ਨੇ।
ਲੈ, ਉਹ ਖਾ ਗਈ। ਇਹ ਕਿਵੇਂ ਖਾਂਦੀ ਹੈ?
ਕਿਵੇਂ ਖਾਂਦੀ ਹੈਗੀ।
ਭੰਨ ਲਿਆ ਆਈਟਮ। ਇੰਨਾ ਟੇਸਟੀ ਲੱਗਿਆ? ਵਧੀਆ ਸੀ, ਟੇਸਟੀ ਸੀਗਾ।
ਹੋਰ ਦੇ ਦੋ ਕਹਿੰਦੀ, ਹੋਰ ਦੇ ਦੋ, ਹੋਰ ਦੇ।
ਟੇਸਟੀ ਸੀ। ਗੋਲ ਗੱਪੇ ਨਾ ਰੋੜ ਕੁੜੀਏ ਸਾਡੇ ਤੇ।
ਚੱਕ ਲਓ ਆਪਦੇ, ਰੁੜੀ ਜਾ ਰਹੇ ਨੇ।
ਚੱਲ ਲਿਆਓ ਜੀ, ਚਲੋ ਲੈ ਚੱਲੇ ਗਏ ਸੀ।
ਮੈਂ
ਇਧਰ ਮੈਂ ਵੀ ਪਾਣੀ ਚੱਕਣਾ ਨਾਲ, ਸਾਈਡ ਵੀ ਨਹੀਂ ਲਾਈ ਹੈਗੀ।
ਤੈਨੂੰ ਐਂ ਲੱਗਿਆ ਸੀ ਛੇਤੀ ਭੱਜੇ ਆਉਣੇ ਵੀ ਇਹੀ ਨਾ ਖਾ ਲੈਣ।
ਹੋਰ ਕੀ,
ਓਏ ਹੋਏ, ਦੇਖੋ ਉਧਰੋਂ ਬਾਹਲਾ ਜਾਂਦਾ।
ਵਿੱਚ ਵੱਜਿਆ ਸੀਗਾ, ਐਕਸੀਡੈਂਟ ਕਰਤਾ ਸੀ, ਸਾਰੇ ਖੰਡਿਆ ਦੇਣੇ ਸੀਗੇ ਤੇ
ਹਾਂ,
ਕੀ ਹੁੰਦਾ ਕਿ
ਗੋਲ ਗੱਪੇ। ਆਏ ਭੱਜਿਆ,
ਅਜੇ ਤੱਕ ਰੋਟੀ ਵੀ ਨਹੀਂ ਖਾਧੀ ਗਈ।
ਮੈਂ ਤਾਂ ਖਾ ਵੀ ਗਿਆ।
ਉਹ ਦੇਖ
ਚੱਕੋ ਗੋਲ ਗੱਪੇ।
ਆ ਪਰਾਂ ਕਰ ਦੋ ਰਜਾਈ।
ਲੋ ਪਰਾਂ ਹੋ ਬੱਚੇ।
ਉਹ ਸਾਈਡਾਂ ਸੂਡਾਂ ਤੇ
ਹੋ ਸਾਡਾ ਸੁੱਤਾ ਦੇ।
ਆ ਦੇਖ ਗੋਲ ਗੱਪਾ ਤਾਂ ਕਿਵੇਂ ਭੱਜਿਆ ਹੁੰਦਾ ਗਾ।
ਹਾਂ, ਇਹੀ ਸਾਡੇ ਬੰਦੇ ਨੇ ਗੋਲ ਗੱਪੇ ਕਰਾਉਂਦਾ ਅੱਗੇ ਜ਼ਿਆਦਾ ਤਾਂ।
ਆ ਲੈ ਫੜੇ ਫੜੀ, ਪਾਣੀ ਪੂਣੀ ਪਾ ਲਓ ਇਹਦੇ ਵਿੱਚ
ਮੈਂ ਭੋਰ ਰਹੀ ਸੀਗੀ ਆਲੂ ਜੀ।
ਤੇ ਬਾਅਦ ਚ ਕਰ ਲਈ ਇਹ ਮਾੜਾ ਜਿਹਾ ਪਹਿਲਾਂ ਪਾਣੀ ਪਾਓ ਸੀ ਇਹ ਚ।
ਪਾਣੀ ਚੱਕ ਲੈ ਫਤਿਹ ਆਪਦੀ।
ਛੇਤੀ ਛੇਤੀ, ਇੰਨਾ ਨਹੀਂ ਸਬਰ ਹੁੰਦਾ ਸਾਤੋਂ।
ਪਾ ਤਾਂ ਰਹੇ ਜੀ।
ਛੇਤੀ ਕਰੋ।
ਲੈ ਕਰ ਲਈ ਤੇਰਾ ਪਾਣੀ। ਇਹ ਚ ਡੋਬ ਡੋਬ ਇੱਧਰ ਲੈ ਜਾ ਕਰੂ, ਇਹ ਤੋਂ ਭਰ ਕੇ ਲੈ ਜਾ ਕਰੂ।
ਉਧਰ ਜਾ ਕੇ ਪੀਓ ਖਾਊਗੇ ਇਹ।
ਬਸ ਇਹ ਚ ਹੀ ਭਰੀ ਜਾਓ ਗੋਲ ਗੱਪਾ, ਇਹ ਚ ਹੀ ਚੱਕੀ ਜਾਓ ਤੇ ਪਾ।
ਹਾਂ ਚੱਲ ਟੇਸਟ ਦੇਖ ਫਤਿਹ।
ਬਸ ਆਈ ਭਰ ਲੈ ਚੋ।
ਮੈਂ ਜੀ ਪਾਣਾ।
ਹਾਂ, ਆਇਆ ਗਲੀ ਆ। ਇਧਰ ਆਲੂ ਉਲੂ ਪੈਣੇ ਜਿਹੜੇ ਸੋਲੇ ਆਲੂ ਪਾਣੇ ਆ।
ਚੱਲ ਖਾ ਲਾ ਹੁਣ।
ਓਏ ਹੋਏ ਓਏ ਹੋਏ,
ਕਿਵੇਂ ਦਾ ਟੇਸਟ? ਵਧੀਆ ਹੈਗਾ? ਕਿਵੇਂ ਨੇ ਜੀ? ਵਧੀਆ ਨੇ। ਚਲ ਹੁਣ ਮੈਂ ਵੀ ਖਾ ਲਾਂ ਛੇਤੀ ਛੇਤੀ, ਤੂੰ ਤਾਂ ਆਪੇ ਨੱਕ ਤੇ ਨਿਬੇੜ ਜੂ ਸਾਰੇ ਗੋਲ ਗੱਪੇ।
ਤੇ ਰੱਖ ਦੂੰ ਮੈਂ ਤੁਰ ਕੇ ਆਉਂਗੀ ਜਮਾ।
ਨਾ, ਸਾਰੇ ਖਤਮ ਨੇ।
ਹੂੰ। ਨਹੀਂ ਨਹੀਂ ਪੁੱਤ, ਐ ਨਾ ਕਰ, ਮੈਂ ਆ ਕੇ ਖਾਊਂਗੀ।
ਨਾ ਆਈ ਹੋਗਾ। ਨਹੀਂ ਨਹੀਂ ਨਹੀਂ, ਆਈ ਹੋਗਾ।
ਨਹੀਂ ਨਹੀਂ ਨਹੀਂ, ਮੈਂ ਨਾ, ਮੈਂ ਹੁਣ ਛੱਡ ਕੇ ਵੀ ਜਾ ਰਹੀ ਹਾਂ।
ਆਈ ਹੋਗਾ। ਠੀਕ ਆ, ਕਿੰਨੇ ਖਾਣੇ ਅੰਨੀ ਖਾ ਦੋ।
ਨਾ।
ਹਾਂ।
ਇਹਨਾਂ ਦਾ ਰੌਲਾ ਪੈ ਗਿਆ ਗਾਇਸ, ਇਹਨੇ ਤੁਰਨ ਜਾਣਾ ਹੈਗਾ ਸੁਖਵਿੰਦਰ ਨੇ, ਤੇ ਗੋਲ ਗੱਪੇ ਪਏ ਨੇ ਹਜੇ ਖਾਸੇ। ਇਹ ਕਹਿੰਦੀ ਮੈਂ ਆ ਕੇ ਖਾਊਂਗੀ। ਫਤਿਹ ਕਹਿੰਦਾ ਭਾਈ ਆਪਦਾ ਹੁਣੇ ਖਾ ਜਾਓ, ਕਹਿੰਦਾ ਫਿਰ ਮੁੜ ਕੇ ਨਹੀਂ ਮਿਲਣੇ ਹੈਗੇ, ਫਿਰ ਤਾਂ ਸਾਡੇ ਢਿੱਡ 'ਚ ਵਗ ਜਾਣਗੇ। ਇਹਦਾ ਵਿਚਾਰੇ ਦਾ ਫੋਨ ਆ ਰਿਹਾ ਵੀ ਆ ਜਾਓ ਭਾਈ।
ਚੀਟਿੰਗ ਕਰ ਰਹੇ ਨੇ ਮੇਰੇ ਨਾਲ, ਚੀਟਿੰਗ।
ਚੀਟਿੰਗ ਤਾਂ ਕੋਈ ਨਹੀਂ ਹੈਗੀ, ਦੇਖੋ ਸਾਡੇ ਕਹਿੰਦੇ ਤਾਂ ਤੁਹਾਡੇ ਮੂਹਰੇ ਪਏ ਨੇ, ਖਾ ਲਓ ਜਿੰਨੇ ਖਾਧੇ ਜਾਂਦੇ ਨੇ।
ਚੀਟਿੰਗ ਹੈ ਜੀ। ਨਹੀਂ,
2 ਮਿੰਟ ਲੇਟ ਬਾਗ ਜੀ।
ਬਸ ਫਿਰ ਆਪਣੇ।
ਚੱਲ ਫਿਰ ਤੇਰੀ ਪੇਟ ਪੂਜਾ ਹੋਊਗੀ, ਤੂੰ ਚੱਲ। ਇਹ ਤਾਂ ਹੁਣ ਸਾਡੇ ਰਹਿ ਗਏ।
ਚੱਲ ਮੈਂ ਚੱਲੀ ਆ।
ਚੱਲ ਫਤਿਹ ਚੱਕ ਦੇ ਫੱਟੇ।
ਸੌਸ ਦੇਖ ਲਿਓ।
ਲਓ ਜੀ ਗਾਇਸ, ਇਹਨਾਂ ਦੇ ਮਮਤਾ ਗਏ ਹੋਏ ਨੇਗੇ ਤੁਰਨ ਵਾਸਤੇ, ਤੇ ਅਸੀਂ ਗੋਲ ਗੱਪੇ ਖਾ ਕੇ ਹੁਣ ਹੋ ਗਿਆ ਫ੍ਰੀ।
ਡੈਡ, ਹੱਥ ਐਵੇਂ ਕਰਿਆ, ਦੇਖ ਤਾਂ ਪਹਿਲੇ ਸੁੱਟੇ ਹੱਥ ਚਿੱਟਾ।
ਇਹਦਾ ਪੈਨ ਦਾ ਹੀ ਚੌ ਚੜਿਆ ਪਿਆ ਹੈਗਾ, ਜਦੋਂ ਦਾ ਪੈਨ ਲਿਆਂਦਾ ਉਦੋਂ ਦਾ ਚੌ ਚੜਿਆ ਪਿਆ ਹੈਗਾ। ਮੇਰੇ ਹੱਥ ਤੋਂ ਵੀ ਵੱਡਾ, ਲੈ ਦੇਖ ਲਓ ਗਾਇਸ, ਮੇਰੇ ਹੱਥ ਤੋਂ ਵੀ ਵੱਡਾ ਫਤਿਹ ਦਾ ਪੈਨ। ਪੜ੍ਹਾਈ ਵੀ ਇਹਦੇ ਨਾਲ ਤਾਂ ਉੱਡੀ ਵੱਡੀ ਕਰ ਲਈ ਜਿੱਡਾ ਚੰਗਾ ਪੈਨ ਇਹ, ਉਨੀ ਉਹ ਪੜ੍ਹਾਈ ਕਰ ਲਈ ਇਹਦੇ ਨਾਲ। ਠੀਕ ਆ।
ਸੁੱਟ ਮੂੰਹ ਤੋਂ ਟਮਾਟਰ ਬੁੱਢਾ।
ਆਹੋ ਮੇਰੇ ਮੂੰਹ ਤੋਂ ਵੀ ਵੱਡਾ, ਬਹੁਤ ਵੱਡਾ ਪੈਨ ਆ ਤੇਰੇ ਕੋਲ ਤਾਂ, ਬਹੁਤ ਵੱਡਾ ਪੈਨ ਆ। ਹੁਣ ਤੂੰ ਇੰਨੇ ਨੰਬਰ ਲਿਆਏਗਾ ਦੇਖੀਏ ਪੈਨ ਨਾਲ, ਹਨਾ ਲਿਆਏਗਾ ਨਾ? ਬਸ ਠੀਕ ਆ। ਚਲੋ ਹੁਣ ਗਾਇਸ ਇਹਨੂੰ ਵੱਡਾ ਪੈਨ ਦਵਾਤਾ, ਹੁਣ ਇਹ ਬਹੁਤ ਵਧੀਆ ਨੰਬਰ ਲੈ ਕੇ ਆਊਗਾ। ਠੀਕ ਆ। ਤੇ ਅੱਜ ਦਾ ਜਿਹੜਾ ਗਾਇਸ ਬਲੌਗ ਆ, ਆਪਾਂ ਇਹਨੂੰ ਇੱਥੇ ਹੀ ਕਰਦੇ ਹਾਂ ਹੁਣ ਖਤਮ। ਹੁਣ ਕੱਲ੍ਹ ਨੂੰ ਤੁਹਾਨੂੰ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਵਿੱਚ। ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਦੇਖੋ,
ਇਹਦਾ ਧਨੁਸ਼ ਵੀ ਦੇਖ ਲਓ ਜੀ। ਤੇ ਠੀਕ ਹੈ ਗਾਇਸ, ਕੱਲ੍ਹ ਨੂੰ ਮਿਲਦੇ ਹਾਂ ਫਿਰ ਆਪਾਂ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye,
bye bye, good night, bye.
Good night.
Don't.